ਪਹਿਲਾਂ ਤੇ ਮੈਂ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲੇ ਸਾਥੀਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ, ਪਰ ਸਾਡੇ ਦੁੱਖ ਦੇ ਵਿੱਚ, ਅਸੀਂ ਇਸ ਵੇਲੇ ਬਹੁਤ ਦੁਖੀ ਹਾਂ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ 4-5 ਦਿਨ ਤੋਂ ਮਜੀਠੇ ਹਲਕੇ ਦੇ ਵਿੱਚ ਜਿਹੜਾ ਕਹਿਰ ਹੋਇਆ, ਜ਼ਹਿਰੀਲੀ ਜਿਹੜੀ ਚੀਜ਼ ਪੀਣ ਦੇ ਨਾਲ ਜਿਹੜਾ ਸਾਡੇ ਕਰੀਬ ਹੁਣ ਤੱਕ 27 ਜਾਣਿਆਂ ਦੀ ਡੈਥ ਹੋ ਗਈ। ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਜਦੋਂ ਇਹ ਵਾਰਦਾਤ ਹੋਈ, ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਉਹ 24 ਘੰਟਿਆਂ ਦੇ ਵਿੱਚ ਆਪ ਇੱਥੇ ਮੌਕੇ ਦੇ ਉੱਤੇ ਆ ਗਏ। ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੁੱਖ ਵੀ ਸਾਂਝਾ ਕੀਤਾ, ਪਰਿਵਾਰਾਂ ਨੂੰ ਹੌਸਲਾ ਵੀ ਦਿੱਤਾ, ਪਰਿਵਾਰਾਂ ਨੂੰ ਗਲੇ ਵੀ ਲਗਾਇਆ ਔਰ ਪਰਿਵਾਰਾਂ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਈਆ ਪਰ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ। 2 ਲੱਖ ਰੁਪਈਆ ਜਿਹੜੇ ਇਲਾਜ ਅਧੀਨ ਹੈ ਉਹਨਾਂ ਨੂੰ ਕਰਾਂਗੇ। ਸਾਰੇ ਪਰਿਵਾਰਾਂ ਨੂੰ, ਉਹਨਾਂ ਦੇ ਇੱਕ ਇੱਕ ਜੀਅ ਨੂੰ ਨੌਕਰੀ ਦੇਵਾਂਗੇ। ਉਹਨਾਂ ਦੇ ਬੱਚੇ ਜਿਹੜੇ, ਕਈ ਸਾਡੇ ਮਜ਼ਦੂਰ ਵੀਰ ਜਿਹੜੇ, ਉਹਨਾਂ ਦੇ ਚਾਰ ਚਾਰ ਬੱਚੇ ਆ, ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਪੜ੍ਹਾਉਣ ਦਾ ਵੀ ਪ੍ਰਬੰਧ ਕਰਾਂਗੇ। ਔਰ ਨਾਲ ਦੀ ਨਾਲ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਇਸ ਕਾਂਡ ਦੇ ਜਿਹੜੇ ਦੋਸ਼ੀ ਆ, ਉਹ ਭਾਵੇਂ ਦਿੱਲੀ ਤੱਕ ਹੋਣ, ਉਹਨਾਂ ਸਭ ਨੂੰ ਗ੍ਰਿਫਤਾਰ ਕਰਾਂਗੇ।
ਔਰ ਮੈਂ ਇਹ ਦੱਸਦਿਆਂ ਮਾਣ ਮਹਿਸੂਸ ਕਰਦਾ ਆਪਣੀ ਪੁਲਿਸ ਦੇ ਉੱਤੇ ਕਿ ਅਸੀਂ ਦਿੱਲੀ ਤੱਕ ਪਹੁੰਚ ਗਏ। ਦਿੱਲੀ ਤੋਂ ਵੀ ਦੋ ਮੁਲਜ਼ਮ, ਲੁਧਿਆਣੇ ਤੋਂ ਵੀ ਮੁਲਜ਼ਮ ਜਿਹੜੇ ਫੜੇ ਆ। ਹੁਣ ਤੱਕ ਅਸੀਂ 16 ਮੁਲਜ਼ਮ ਜਿਹੜੇ ਇਸ ਮਤਲਬ ਜਿਹੜੇ ਕਾਂਡ ਲਈ ਦੋਸ਼ੀ ਨੇ, ਉਹਨਾਂ ਨੂੰ ਫੜਿਆ। ਅਜੇ ਵੀ ਕੁਝ ਲੋਕ ਹੋਰ ਸਾਨੂੰ ਲੋੜੀਂਦੇ ਆ, ਉਹਨਾਂ ਲਈ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਹੈ। ਔਰ ਜਿਹੜਾ ਵੀ ਬੰਦਾ ਇਸ ਕਾਂਡ ਦੇ ਨਾਲ, ਪੰਜਾਬ ਦੇ ਵਿੱਚ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਜਿਹੜਾ ਵੀ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਹੈ, ਨਸ਼ੇ ਵੇਚਦਾ ਹੈ, ਚਾਹੇ ਉਹ ਸਮੈਕ ਹੈ, ਅਫੀਮ ਹੈ, ਡੁਪਲੀਕੇਟ ਸ਼ਰਾਬ ਹੈ, ਸਭ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜੇ ਇਹਨਾਂ ਮੌਤਾਂ ਲਈ ਜ਼ਿੰਮੇਵਾਰ ਹੈ, ਤੇ ਜਿਹੜੇ ਇਹੋ ਜਿਹੀ ਕਾਰਵਾਈ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਕੋਈ ਬੰਦਾ ਹਿੰਮਤ ਨਾ ਕਰੇ। ਸੋ ਅੱਜ ਆਪਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮਤਲਬ ਆਪਾਂ ਨੂੰ 22 ਪਰਿਵਾਰਾਂ ਨੂੰ 10-10 ਲੱਖ ਰੁਪਈਆ ਜਿਹੜਾ ਉਹ ਚੈੱਕ ਜਿਹੜੇ ਆ ਹੁਣੇ ਦਿੱਤੇ ਆ। ਚਾਰ ਪੰਜ ਪਰਿਵਾਰ ਜਿਹੜੇ ਬਾਕੀ ਰਹਿ ਗਏ, ਉਹਨਾਂ ਨੂੰ ਅਸੀਂ ਪਰਸੋਂ ਜਿਹੜਾ ਉਹਨਾਂ ਦੇ ਘਰੀਂ ਜਾ ਕੇ ਮੈਂ ਚੈੱਕ ਦੇ ਕੇ ਆਉਂਗਾ। ਜਿਹੜੇ ਇਲਾਜ ਅਧੀਨ ਆ, ਉਹਨਾਂ ਨੂੰ ਵੀ ਚੈੱਕ ਜਿਹੜੇ ਅਸੀਂ ਦਿਆਂਗੇ। ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਇਸ ਗੁਰੂ ਘਰ ਦੇ ਵਿੱਚ ਇਹਨਾਂ ਪੀੜਤ ਪਰਿਵਾਰਾਂ ਦੇ ਨਾਲ ਵਾਅਦਾ ਕੀਤਾ ਸੀਗਾ, ਉਹ ਪੂਰਾ ਕੀਤਾ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਆਪਣੀ ਉਮਰ ਦੇ ਵਿੱਚ ਕਦੀ ਵੀ ਇਦਾਂ ਨਹੀਂ ਵੇਖਿਆ। ਕਈ ਵਾਰ ਕਦੇ ਭੁਚਾਲ ਆ ਗਏ, ਕਦੀ ਇਦਾਂ ਦੀ ਕੋਈ ਕਾਂਡ ਹੋ ਜਾਂਦਾ, ਕੁਝ ਹੋ ਜਾਂਦਾ, ਐਡੀ ਛੇਤੀ ਨਾ ਕਦੀ ਮੁੱਖ ਮੰਤਰੀ ਆਇਆ ਤੇ ਨਾ ਕੋਈ ਐਡੀ ਛੇਤੀ ਸਰ ਕਿਸੇ ਨੂੰ ਜਿਹੜੀ ਮਦਦ ਮਿਲੀ ਹੈ। ਇਹ ਮੇਰਾ ਖਿਆਲ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰ ਪੰਜਾਬ ਦੇ ਕਿਸੇ ਹਰਮਨ ਪਿਆਰੇ ਮੁੱਖ ਮੰਤਰੀ ਨੇ ਕੀਤਾ ਹੋਊਗਾ ਕਿ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਆ 10-10 ਲੱਖ ਦੇ ਚੈੱਕ ਜਿਹੜੇ ਉਹ ਭੇਜਤੇ, ਜਿਹੜੇ ਮੈਂ ਹੁਣੇ ਦਿੱਤੇ ਆ। ਅਗਲੀਆਂ ਵੀ ਜੋ ਜੋ ਅਨਾਉਂਸਮੈਂਟਾਂ ਉਹਨਾਂ ਨੇ ਕੀਤੀਆਂ, ਉਹ ਸਾਰੀਆਂ ਹੀ ਅਨਾਉਂਸਮੈਂਟਾਂ ਅਸੀਂ ਪੂਰੀਆਂ ਕਰਾਂਗੇ। ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਿ ਸਾਡਾ ਮਾਝੇ ਵਾਲਿਆਂ ਦੀ ਉਹਨਾਂ ਬਾਂਹ ਫੜੀ, ਮਜੀਠੇ ਵਾਲਿਆਂ ਦੀ ਬਾਂਹ ਫੜੀ ਹੈ। ਸਾਡੇ ਮਜੀਠੇ ਵਾਲੇ, ਸਾਡੇ ਹਲਕਾ ਇੰਚਾਰਜ ਜੱਗਾ ਜੀ, ਉਹ ਵੀ ਲੱਗੇ, ਸਾਰੇ ਲੱਗੇ ਹੋਏ ਸੀ। ਚੇਅਰਮੈਨ ਸਾਹਿਬ ਪੁਰਾਣੇ ਇਸ ਪਿੰਡ ਦੇ ਚੇਅਰਮੈਨ ਵੀ ਨੇ, ਸਰਪੰਚ ਵੀ ਨੇ। ਅਸੀਂ ਸਾਰੇ ਹੀ ਇਸ ਗੱਲ ਤੇ ਲੱਗੇ ਹਾਂ ਕਿ ਅਸੀਂ ਸਾਰਿਆਂ ਡਟ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰਨੀ ਹੈ ਤੇ ਸਾਰਿਆਂ ਨੇ ਡਟ ਕੇ ਦੋਸ਼ੀ ਭਾਵੇਂ ਦਿੱਲੀ 'ਚ ਬੈਠਾ, ਕਿਤੇ ਬੈਠਾ, ਉਹਨੂੰ ਗ੍ਰਿਫਤਾਰ ਜਿਹੜਾ ਕਰਾਉਣਾ, ਇਹ ਸਾਡਾ ਫੈਸਲਾ।
ਇਹਨਾਂ ਦੇ ਜਿਹੜੇ ਇਲਾਜ ਨੇ, ਉਹ ਸਰਕਾਰੀ ਹਸਪਤਾਲ ਤੋਂ ਫ੍ਰੀ ਨੇ?
ਬਿਲਕੁਲ, ਇਹਨਾਂ ਦਾ ਇਲਾਜ ਫ੍ਰੀ ਆ।
ਪੜ੍ਹਾਈ ਜੀ।
ਇਲਾਜ ਇਹਨਾਂ ਦਾ ਬਿਲਕੁਲ ਫ੍ਰੀ ਹੈ, ਕੋਈ ਇਹਨਾਂ ਨੂੰ ਪੈਸਾ ਨਹੀਂ ਦੇਣਾ ਪੈ ਰਿਹਾ, ਨਾ ਕੋਈ ਪੈਸਾ ਦੇਣਾ ਪਊਗਾ। ਔਰ ਇਹਨਾਂ ਨੂੰ 2-2 ਲੱਖ ਰੁਪਈਆ ਜਿਹੜੇ ਇਲਾਜ ਅਧੀਨ ਨੇ, ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਦਿਆਂਗੇ, ਕਰ ਦਿਆਂਗੇ।
ਧਾਲੀਵਾਲ ਸਾਹਿਬ, ਜਿਹੜੇ ਮੁਲਜ਼ਮ ਨੇ, ਹੁਣ ਉਹਨਾਂ ਦੀਆਂ ਪ੍ਰਾਪਰਟੀਆਂ ਤੇ ਝਾਤ ਮਾਰੀ ਜਾਊਗੀ?
ਬਿਲਕੁਲ, ਦੇਖੋ, ਉਹਦੇ ਹੀ ਲੱਗੇ ਆ ਪਹਿਲਾਂ ਹੀ।
ਅਸੀਂ ਤਾਂ ਪਹਿਲਾਂ ਆਲਰੇਡੀ ਅਨਾਉਂਸ ਕੀਤਾ, ਮਾਨ ਸਾਹਿਬ ਨੇ ਅਨਾਉਂਸ ਕੀਤਾ ਕਿ ਨਸ਼ਾ ਕਿਸੇ ਵੀ ਕਿਸਮ ਦਾ ਹੋਊਗਾ, ਜਿਹੜਾ ਵੀ ਬੰਦਾ ਨਸ਼ੇ ਵੇਚਦਾ ਉਹਦੀਆਂ ਪ੍ਰਾਪਰਟੀਆਂ ਵੀ ਜ਼ਬਤ ਕਰਾਂਗੇ, ਉਹਨਾਂ ਨੂੰ ਜੇਲ੍ਹਾਂ 'ਚ ਵੀ ਸੁੱਟਾਂਗੇ, ਬੰਦ ਕਰਾਂਗੇ ਸਰ। ਇਹੋ ਜਿਹੀਆਂ ਸਜ਼ਾਵਾਂ ਦਾਂਗੇ ਕਿ ਮੁੜ ਕੇ ਕੋਈ ਬੰਦਾ ਇਦਾਂ ਦੀ ਕਾਰਵਾਈ ਕਰਨ ਦੀ ਹਿੰਮਤ ਨਾ ਕਰੇ।
ਅੱਛਾ, ਇਦਾਂ ਤੇ ਵੀ ਪੀਲਾ ਪੰਜਾ ਚੱਲੂਗਾ ਜੀ, ਜਿਨ੍ਹਾਂ ਦੀ ਪ੍ਰਾਪਰਟੀ ਹੈ, ਜਿਹੜੇ ਘਰ ਨੇ ਇਹਨਾਂ ਦੇ?
ਸਰ ਜੀ, ਮੈਂ ਕਹੀ ਜਾਂਦਾ, ਨਸ਼ਾ ਨਸ਼ਾ ਹੀ ਹੈ, ਨਸ਼ਾ ਕੋਈ ਵੀ ਹੈ, ਹਰ ਇੱਕ ਤੇ ਪੀਲਾ ਪੰਜਾ ਚੱਲੂਗਾ, ਜਿਹਦੀ ਵਾਰੀ ਵਾਰੀ ਆਈ ਗਏ, ਜਿਹੜੇ ਵੀ ਬੰਦੇ ਦੋਸ਼ੀ ਹੋਣਗੇ। ਕਿਉਂ ਨਹੀਂ ਚਲਾਵਾਂਗੇ ਪੀਲਾ ਪੰਜਾ? ਜਿਨ੍ਹਾਂ ਨੇ ਜਦ ਸਾਡੇ 27 ਪਰਿਵਾਰ ਜਿਹੜੇ ਵਿਚਾਰੇ ਉਹਨਾਂ ਦੇ ਸਿਰ ਦੇ ਸਾਈ, ਨਿੱਕੇ ਨਿੱਕੇ ਬੱਚਿਆਂ ਦੇ ਬਾਪ ਚਲੇ ਗਏ, ਇਹਨਾਂ ਬੰਦਿਆਂ ਦੇ ਖਿਲਾਫ ਵੀ ਹਰ ਤਰ੍ਹਾਂ ਦੀ ਕਾਰਵਾਈ ਕਰਾਂਗੇ। ਤੁਸੀਂ ਦੇਖੀ ਜਾਓ ਕੀ ਬਣਦਾ ਸਰ। ਹਾਂ, ਠੀਕ
ਅੱਛਾ ਸਰ,
ਸਰ, ਜਿਹੜਾ 2
ਹੈ।
3.5 ਸਾਲ
ਲੱਖ ਰੁਪਏ
ਸਰ, ਇੱਕ ਮਿੰਟ, ਇੱਕ ਮਿੰਟ ਬੈਠੋ।
ਦਾ, ਇੱਕ ਮਿੰਟ, ਇੱਕ ਮਿੰਟ ਧਾਲੀਵਾਲ ਸਾਹਿਬ, ਸਰ, 3.5 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਆ, ਅੰਡਰ ਕਰੰਟ ਇਹ ਚੱਲਦਾ ਰਿਹਾ ਕੰਮ, ਉਹ ਕੌਣ ਜ਼ਿੰਮੇਵਾਰ ਆ ਉਹਦੇ ਵਾਸਤੇ?
ਸਰ, ਜਿਹੜਾ 2 ਲੱਖ ਰੁਪਇਆ ਦੇਣਾ ਤੁਸੀਂ, ਉਹ ਕੋਈ ਉਹਦੀ ਟਾਈਮ ਬਾਉਂਡਿੰਗ ਹੈਗੀ ਹੈ ਜੀ?
ਨਹੀਂ ਨਹੀਂ, ਦੇਖੋ, ਜੋ ਜੋ ਸਾਨੂੰ ਪਤਾ ਲੱਗੀ ਗਿਆ, ਅਸੀਂ ਤਿਉਂ ਤਿਉਂ ਕਾਰਵਾਈ ਜਿਹੜੀ ਕਰੀ ਗਏ। ਹੁਣ ਤਾਂ ਪਹਿਲੀ ਮਾਰਚ ਤੋਂ ਅਸੀਂ ਯੁੱਧ ਹੀ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ। ਇਸ ਕਰਕੇ ਸਰ ਜੀ, ਜਿਹੜਾ ਵੀ ਕੋਈ ਬੰਦਾ ਹੁਣ ਸਾਡੀ ਰੇਂਜ 'ਚ ਆਈ ਜਾਂਦਾ, ਅਸੀਂ ਕਿਸੇ ਬੰਦੇ ਨੂੰ ਪਹਿਲਾਂ ਸਾਰੀ ਤਿਆਰੀ ਕੀਤੀ, ਪਹਿਲਾਂ ਸਾਰੇ ਪੰਜਾਬ ਦਾ ਉਹਦੇ ਅੰਦਰ ਕੀ ਆ ਕੀ ਨਹੀਂ ਗਾ, ਹਰ ਚੀਜ਼ ਦਾ ਪਤਾ ਕੀਤਾ ਵੀ ਕਿੱਥੇ ਕਿੱਥੇ ਕੀ ਆ। ਉਸ ਹਿਸਾਬ ਨਾਲ ਹੁਣ ਅਸੀਂ ਐਕਸ਼ਨ ਦੇ ਮੂਡ 'ਚ ਆ, ਉਸ ਹਿਸਾਬ ਨਾਲ ਅਸੀਂ ਐਕਸ਼ਨ ਕਰ ਰਹੇ ਹਾਂ, ਐਕਸ਼ਨ ਹੋਣਗੇ।
ਧਾਲੀਵਾਲ ਸਾਹਿਬ, ਇੱਕ ਆਖਰੀ ਸਵਾਲ ਹੈ। ਮਸਲਾ ਕੋਲੰਬੀਆ ਦੇ ਵਿੱਚ ਨਾ ਪੰਜ ਪੰਜਾਬੀ ਨੌਜਵਾਨ ਫਸੇ ਹੋਏ ਨੇ, ਤੁਹਾਡੇ ਤੱਕ ਉਹਨਾਂ ਨੇ ਗੁਹਾਰ ਲਗਾਈ ਹੈ, ਵੀਡੀਓ ਵਾਇਰਲ ਹੋਈ ਹੈ ਕਿ ਸਾਨੂੰ ਇੱਥੋਂ ਕੱਢਿਆ ਜਾਵੇ, $20,000 ਲੈ ਕੇ ਡਾਂਕੀ ਫਸੇ ਹੋਏ ਨੇ।
ਮੈਂ ਪਹਿਲਾਂ ਤੇ ਤੁਹਾਡੇ ਥਰੂ, ਚਲੋ ਇਹ ਸਬਜੈਕਟ ਦੂਜਾ, ਇੱਕ ਮਿੰਟ 'ਚ ਮੈਂ ਕਹਿ ਦਿੰਦਾ।
ਜੀ।
ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਮੈਂ ਪਹਿਲਾਂ ਵੀ ਕਰਦਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਮੁਲਕ ਜਾਣਾ ਬਿਲਕੁਲ ਗਲਤ ਹੈ। ਡੌਂਕੀ ਤੇ ਕਿਸੇ ਤੇ ਕੰਧਾਂ ਟੱਪਣੀਆਂ, ਸਮੁੰਦਰ ਤਰਨੇ, ਇਹ ਬਹੁਤ ਮਾੜੀ ਗੱਲ ਹੈ। ਪਰ ਉਹਨਾਂ ਦੀ ਵੀਡੀਓ ਮਿਲ ਗਈ ਹੈ। ਮੈਂ ਵਿਦੇਸ਼ ਮੰਤਰੀ, ਵਿਦੇਸ਼ ਮੰਤਰਾਲੇ ਦੇ ਸੰਪਰਕ 'ਚ ਹਾਂ, ਹੋਮ ਮਿਨਿਸਟਰੀ ਨਾਲ ਸੰਪਰਕ ਕੀਤਾ ਕਿ ਇਹਨਾਂ ਬੱਚਿਆਂ ਦਾ ਪਤਾ ਕਰੋ, ਅਸੀਂ ਮਦਦ ਕਰਾਂਗੇ। ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ ਪੰਜੇ ਬੱਚੇ ਫਸੇ ਆ, ਇਹਨਾਂ ਨੂੰ ਜਿੰਦੇ ਜੀ ਵਾਪਸ ਜਿਹੜਾ ਭਾਰਤ ਲੈ।
ਧੰਨਵਾਦ।